Jaswant Singh Khalra ਹੁਣਾਂ ਤੇ ਬਣੀ ਦਿਲਜੀਤ ਦੀ ਫਿਲਮ Punjab 95 ਬਾਰੇ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਆ। ਇੱਕ ਸਪੈਸ਼ਲ ਸਕਰੀਨਿੰਗ ਰੱਖ ਕੇ ਕੁਝ ਚੋਣਵੇਂ ਲੋਕਾਂ ਨੂੰ ਇਹ ਫਿਲਮ ਦਿਖਾਈ ਗਈ, ਜਿਸ ਵਿੱਚ ਪੱਤਰਕਾਰ ਸਿਮਰਨਜੋਤ ਸਿੰਘ ਮੱਕੜ ਵੀ ਸ਼ਾਮਲ ਸਨ। ਉਹਨਾਂ ਨੇ ਦੱਸਣ ਮੁਤਾਬਕ ਫਿਲਮ ਆਉਣ ਵਾਲੀ ਪੀੜ੍ਹੀ ਨੂੰ ਮਨੁੱਖੀ ਅਧਿਕਾਰਾਂ ਦੀ ਰਾਖੀ ਅਤੇ lavaaris lashan ਦੇ ਵਾਰਸ ਭਾਈ Jaswant Singh Khalra ਦੀ ਮਹਾਨ ਸ਼ਹਾਦਤ ਤੋਂ ਜਾਣੂ ਕਰਵਾਵੇਗੀ। ਇਹ ਫਿਲਮ ਕਈ ਬੁੱਚੜਾਂ ਅਤੇ ਕਾਲਤਰਾਂ ਨੂੰ ਨੰਗਾ ਵੀ ਕਰੇਗੀ। ਕਿਵੇਂ ਮਾਵਾਂ ਦੇ ਪੁੱਤਾਂ ਨੂੰ ਮਾਰਿਆ ਗਿਆ, ਸਿੱਖਾਂ ਦੀ ਇੱਕ ਪੀੜ੍ਹੀ ਕਿੱਦਾਂ ਖਤਮ ਕੀਤੀ ਗਈ। ਫਿਲਮ ਨਾ ਸਿਰਫ ਸਿੱਖ ਭਾਈਚਾਰੇ ਦੀ ਸਗੋਂ ਸਮੁੱਚੀ ਮਨੁੱਖਤਾ ਦੀ ਗੱਲ ਕਰੇਗੀ, ਜੋ ਸੱਚ ਨੂੰ ਸਾਹਮਣੇ ਲਿਆਉਣ ਵਾਲਿਆਂ ਦੇ ਦੁੱਖ ਅਤੇ ਸੰਘਰਸ਼ ਨੂੰ ਵੀ ਦੱਸੇਗੀ। ਜੇ ਰਿਲੀਜ਼ ਦੀ ਗੱਲ ਕਰੀਏ ਤਾਂ ਪਹਿਲਾਂ ਐਲਾਨ ਕੀਤਾ ਗਿਆ ਸੀ ਫਿਲਮ ਇੰਟਰਨੈਸ਼ਨਲ ਰਿਲੀਜ਼ ਬਿਨਾਂ ਕੱਟਸ ਤੋਂ ਕੀਤੀ ਜਾਵੇਗੀ, ਪਰ 20 ਜਨਵਰੀ 2025 ਨੂੰ Diljit Dosanjh ਨੇ ਇੱਕ ਸਟੋਰੀ ਪਾ ਕੇ ਲਿਖਿਆ ਕਿ ਅਨਕੰਟਰੋਲਡ ਸਿਚੁਏਸ਼ਨ ਦੇ ਚੱਲਦਿਆਂ ਇਹ ਫਿਲਮ ਨਹੀਂ ਰਿਲੀਜ਼ ਹੋਵੇਗੀ। ਸੈਂਸਰ ਬੋਰਡ ਨੇ ਫਿਲਮ ਲਈ 120 ਕੱਟਸ ਦੀ ਮੰਗ ਕੀਤੀ ਸੀ, ਜਿਸ ਵਿੱਚ ਖਾਲੜਾ ਹੋਣਾਂ ਦਾ ਨਾਮ ਹਟਾਉਣ ਦੀ ਮੰਗ ਕੀਤੀ ਸੀ, ਟਾਈਟਲ ਨੂੰ ਚੇਂਜ ਕਰਕੇ ਸਤਲੁਜ ਕਰਨ ਦੀ ਵੀ ਕਿਹਾ ਗਿਆ ਸੀ। ਦਿਲਜੀਤ ਨੇ ਆਪਣੇ ਇੰਸਟਾਗ੍ਰਾਮ ਲਾਈਵ ਵਿੱਚ ਕਿਹਾ ਸੀ,
ਬਾਈ, Punjab 95 ਜਦੋਂ ਹੋਊਗੀ ਰਿਲੀਜ਼, ਉਦੋਂ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਹੋਊਗੀ ਬਿਨਾਂ ਕੱਟ ਤੋਂ। ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦੂੰਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ, ਕਿਉਂਕਿ ਇਹ 'ਚ ਕੱਟ ਲੱਗੇ ਹੋਏ ਆ। ਜੇ ਤੁਸੀਂ ਕੱਟ ਵੱਢ ਕੇ ਫਿਲਮ ਲਾਓਗੇ, ਫਿਰ ਉਹਦਾ ਤਾਂ ਕੋਈ ਫਾਇਦਾ ਨਹੀਂ।
ਫਿਲਮ ਦੇ ਡਾਇਰੈਕਟਰ ਹਨੀ ਤ੍ਰੇਹਨ ਨੇ ਵੀ ਇਹ ਸਟੈਂਡ ਦਾ ਸਮਰਥਨ ਕੀਤਾ ਸੀ। ਫਿਰ 16 ਮਈ 2025 ਨੂੰ ਇੰਟਰਨੈਸ਼ਨਲ ਰਿਲੀਜ਼ ਹੋਣ ਦੀ ਗੱਲ ਵੀ ਚੱਲੀ ਸੀ, ਪਰ ਉਹ ਵੀ ਰੱਦ ਹੋ ਗਈ। ਹੁਣ ਕੁਝ ਰਿਪੋਰਟਾਂ ਮੁਤਾਬਕ ਫਿਲਮ ਜਲਦੀ OTT ਤੇ ਸਟ੍ਰੀਮ ਹੋ ਸਕਦੀ ਆ, ਪਰ ਉਸ ਦੀ ਹਜੇ ਵੀ ਕੋਈ ਰਿਲੀਜ਼ ਡੇਟ ਫਾਈਨਲ ਨਹੀਂ ਆ ਤੇ ਇਹ ਵੀ ਨਹੀਂ ਪਤਾ ਕਿ ਉਹ ਕੱਟਸ ਦੇ ਨਾਲ ਰਿਲੀਜ਼ ਹੋਵੇਗੀ ਜਾਂ ਕੱਟ ਤੋਂ ਬਿਨਾਂ। ਤੁਹਾਨੂੰ ਕੀ ਲੱਗਦਾ, ਇਹ ਫਿਲਮ ਇੰਡੀਆ ਵਿੱਚ ਰਿਲੀਜ਼ ਹੋਵੇਗੀ ਜਾਂ ਸੈਂਸਰ ਬੋਰਡ ਇਸ ਨੂੰ ਰਿਲੀਜ਼ ਨਹੀਂ ਹੋਣ ਦੇਵੇਗਾ? ਤੇ ਉਧਰ ਪ੍ਰੋਪਗੈਂਡਾ ਫਿਲਮਾਂ ਨੂੰ ਟੈਕਸ ਫ੍ਰੀ ਕਰ ਕਰ ਚਲਾਇਆ ਜਾਂਦਾ ਹੈ।